ਆ ਬਾਪੂ ਦੇ ਦਿਨੋਂ ਦਿਨ ਹਰਕਤਾਂ ਵੱਧਦੀਆਂ ਜਾਂਦੀਆਂ ਨੇਗੀਆਂ।
ਹੁਣ ਕੀ ਕਰਤਾ ਤੇਰੇ ਬਾਪੂ ਨੇ?
ਕੱਲ ਰੱਜੋ ਦੇ ਕਮਰੇ 'ਚ ਰੱਜੋ ਦੇ ਸਰਾਣੇ ਖੜਾ ਸੀਗਾ।
ਹਾਏ, ਬਿਮਾਰੀ ਪੈਣਾ, ਇਹ ਮਰਦਾ ਨਹੀਂ ਪਲੇਗ ਦੇ ਜਾਣਾ, ਇਹਨੂੰ ਮੌਤ ਨਹੀਂ ਆਉਂਦੀ, ਦੁਨੀਆ ਮਰੀ ਜਾਂਦੀ ਐ, ਇਹਦੇ ਬਾਰੀਓਂ ਪਤਾ ਨਹੀਂ ਰੱਬ ਕਿੱਥੇ ਲੁੱਕ ਗਿਆ।
ਹੋਰ ਜੇ ਮੈਂ ਨਾ ਜਾਂਦੀ ਪਤਾ ਨਹੀਂ ਕੀ ਹੋ ਜਾਣਾ ਸੀਗਾ। ਹੋਰ ਤਾਂ
ਚੱਲ ਸ਼ੁਕਰ ਐ ਤੂੰ ਟਾਈਮ ਤੇ ਬਾਗੀ। ਪੁੱਤ, ਐਂ ਬਿੜਕ ਰੱਖਿਆ ਕਰ, ਕੀ ਕਰਾਂ।
ਹੁਣ ਮੈਂ ਵੀ ਕੀ ਬਿੜਕ ਰੱਖਾਂ, ਇਹ ਤਾਂ ਮੈਨੂੰ ਵੀ ਅੱਜ ਕੱਲ ਪਤਾ ਨਹੀਂ ਕੀ ਕੀ ਬੋਲ ਜਾਂਦਾ।
ਹੈਂ?
ਹੋਰ ਹੁਣ ਮੈਂ ਉਹਦੀ ਬਿੜਕ ਰੱਖਾਂ ਕਿ ਮੈਂ ਆਪਦਾ ਧਿਆਨ ਰੱਖਾਂ?
ਧੀਏ, ਪਹਿਲਾਂ ਤਾਂ ਮੈਂ ਇੱਕ ਦੀ ਰਾਖੀ ਰੱਖਦੀ ਸੀ, ਹੁਣ ਜੇ ਤੂੰ ਸੱਚ ਪੁੱਛੇ ਨਾ, ਮੈਨੂੰ ਰਾਤ ਨੂੰ ਨੀਂਦ ਨਹੀਂ ਆਉਂਦੀ। ਕਦੇ 2 ਘੰਟੇ ਘੰਟਾ ਦਿਨੇ ਸੌਂਦੀ ਆ ਮਾੜਾ ਮੋਟਾ, ਬੁਰਾ ਹਾਲ ਹੋ ਰਿਹਾ। ਹੁਣ ਮੈਂ ਦੋ ਦੀ ਰਾਖੀ ਕਰਦੀ ਆ। ਇਹ ਤਾਂ ਬਿਮਾਰੀ ਪੈਣਾ ਕਲਮੂਹਾ ਹੈ ਹੀ ਇਹੋ ਜਿਹਾ।
ਫਿਰ ਹੁਣ ਕਰ ਵੀ ਕੀ ਸਕਦੇ ਆ?
ਉਹੀ ਗੱਲ ਹੈ, ਆਪਦੇ ਘਰ 'ਚ ਆਪ ਨੂੰ ਹੀ ਖਤਰਾ। ਪੁੱਤ, ਉਹ ਰੱਬ ਰਾਖਾ ਹੈ ਆਪਣਾ, ਉਹਦੇ ਸਹਾਰੇ ਚੱਲ, ਹੋਰ ਤਾਂ ਕੁਛ ਨਹੀਂ ਬਣਦਾ। ਨਾਲੇ ਜੇ ਇਹਨੂੰ ਕੁਛ ਕਹਾਂਗੇ, ਇਹਨੇ ਤਾਂ ਆਪਾਂ ਨੂੰ ਹੀ ਪੁੱਠੇ ਪੈ ਜਾਣਾ।
ਮੈਂ ਫਿਰ ਐਂ ਕਹਿੰਦੀ ਸੀ ਤੈਨੂੰ।
ਹਾਂ।
ਮੈਂ ਬੁਟੀਕ ਵਾਲਿਆਂ ਦੇ ਲੱਗ ਜਾ?
ਬੁਟੀਕ ਵਾਲਿਆਂ ਦੇ ਪੁੱਤ, ਊਂ ਤਾਂ ਦੇਖ ਲੋਕ ਵੀ ਐਂ ਕਹਿਣਗੇ ਕਾਹਦਾ ਘਾਟਾ ਇਹਨਾਂ ਦੇ ਕੋਲੇ, ਪੈਸਾ ਸਾਰਾ ਕੁਛ, ਹੁਣ ਇਹਨਾਂ ਨੇ ਬਹੂ ਬੁਟੀਕ ਤੇ ਲਾਤੀ। ਊਂ ਤੇਰੀ ਮਰਜ਼ੀ ਹੈ, ਜਿਵੇਂ ਤੈਨੂੰ ਠੀਕ ਲੱਗਦਾ, ਮੈਂ ਤੇਰੇ ਨਾਲ ਆ।
ਭੂਆ, ਤੈਨੂੰ ਵੀ ਪਤਾ ਇਹ ਬਾਹਲੇ ਨਸ਼ੇ ਕਰਦਾ, ਇਹਦਾ ਤਾਂ ਘਰੇ ਹੋਇਆ ਨਾ ਹੋਇਆ ਇੱਕੋ ਬਰਾਬਰ ਆ।
ਹਾਂ।
ਕੱਲ ਨੂੰ ਲੋਕ ਕਹਿਣਗੇ ਵੀ ਮੁੰਡਾ ਬਾਹਰ ਰਹਿੰਦਾ, ਐ ਨਹੀਂ ਪਤਾ ਇਸੇ ਨੇ ਕੁਛ ਕਿਹਾ ਹੋਵੇ ਬੁੜੇ ਨੂੰ, ਮੇਰੇ ਤੇ ਗੱਲ ਆ ਜੂਗੀ ਸਾਰੀ।
ਹਾਂ ਪੁੱਤ, ਨਾਲੇ ਆਪਾਂ ਕਿਸੇ ਕੋਲੇ ਕੁਛ ਕਹਿ ਵੀ ਨਹੀਂ ਸਕਦੀਆਂ, ਕਿਉਂਕਿ ਇਹ ਤੋਂ ਤਾਂ ਸਾਰੇ ਡਰਦੇ ਹੈਗੇ ਬਿਮਾਰੀ ਪੈਣੇ ਤੋਂ। ਆ ਮੁੰਡੇ ਜੇ ਨੂੰ ਭੋਰਾ ਲੱਖਣ ਨਹੀਂ, ਇਹ ਤਾਂ ਪਹਿਲਾਂ ਵੀ ਐਂ ਨਹੀਂ ਸੀ ਵੀ ਮੈਂ ਘਰੇ ਵਗ ਜਾ, ਉਦੋਂ ਨਹੀਂ ਸੀ ਘਰੇ ਵੜਦਾ, ਹੁਣ ਇਹਦਾ ਹੱਕ ਸੀ ਘਰੇ ਆਉਣ ਦਾ, ਇਹ ਹੁਣ ਵੀ ਕੈ ਕੈ ਦਿਨ ਬਾਹਰ ਹੀ ਫਿਰਦਾ ਰਹਿੰਦਾ ਧੱਕੇ ਖਾਂਦਾ, ਇਹ ਤਾਂ ਹੈ ਹੀ ਇਹੋ ਜਿਹਾ। ਕੋਈ ਨਾ ਪੁੱਤ, ਤੂੰ ਬੁਟੀਕ ਤੇ ਲੱਗ ਜਾ, ਘੱਟੋ ਘੱਟ ਤੂੰ ਜਿੰਨਾ ਕੁ ਚਿਰ ਬੁਟੀਕ 'ਚ ਹੋਵੇਂਗੀ ਓਨਾ ਚਿਰ ਤਾਂ ਸ਼ਾਂਤੀ ਦਾ ਟਾਈਮ ਕੱਢ ਲੇਂਗੀ, ਨਾਲੇ ਕੁਛ ਨਾ ਕੁਛ ਕੰਮ ਕਰੇਂਗੀ।
ਹੋਰ ਮੈਂ ਵਗ ਜਾਇਆ ਕਰੂੰਗੀ ਉੱਥੇ ਤੇ ਤੁਸੀਂ ਨਾਲੇ ਇਕੱਲਾ ਰੱਜੋ ਦਾ ਧਿਆਨ ਰੱਖ ਲਿਆ ਕਰੋ, ਇਹ ਬੁੜੇ ਜਿਹੇ ਤੇ ਭਰੋਸਾ ਨਹੀਂ ਹੈਗਾ ਮੈਨੂੰ ਤਾਂ।
ਪੁੱਤ, ਭਰੋਸਾ ਤਾਂ ਇਹ ਤੇ ਕੀ ਕਰਨਾ, ਪਰ ਰੱਜੋ ਨੇ ਮੈਨੂੰ ਕਿਉਂ ਨਹੀਂ ਦੱਸਿਆ ਇਹ ਗੱਲ?
ਰੱਜੋ ਭੈਣ ਨੇ ਤਾਂ ਮੈਨੂੰ ਵੀ ਮਨਾ ਕਰਿਆ ਸੀਗਾ ਕਿ ਮੰਮੀ ਨੂੰ ਦੱਸੀ ਨਾ, ਮੈਂ ਤਾਂ ਤਾਂ ਦੱਸਤਾ, ਮੈਂ ਕਿਹਾ ਕਾਹਨੂੰ, ਜੇ ਕੱਲ ਨੂੰ ਕੋਈ ਜ਼ਿਆਦਾ ਉੱਚੀ ਨੀਚੀ ਗੱਲ ਹੋ ਗਈ ਨਾ, ਫਿਰ ਵੀ ਤਾਂ ਪਤਾ ਲੱਗੂਗਾ ਹੀ।
ਵਧੀਆ ਕੀਤਾ ਤੈਂ ਮੈਨੂੰ ਦੱਸਤਾ ਆ, ਤੇਰੀ ਗੱਲ ਵੀ ਸਹੀ ਹੈ, ਫਿਰ ਮਗਰੋਂ ਵੀ ਪਤਾ ਲੱਗਦਾ, ਨਾਲੇ ਮੈਂ ਤੈਨੂੰ ਦੋਸ਼ ਦਿੰਦੀ ਵੀ ਤੈਂ ਮੈਨੂੰ ਕਿਉਂ ਨਹੀਂ ਦੱਸਿਆ ਪਹਿਲਾਂ।
ਚੱਲ ਹੁਣ ਇਹ ਛੱਡ, ਹੁਣ ਐਂ ਦੱਸ ਇਹਦਾ ਕਰਨਾ ਕੀ ਆ?
ਪੁੱਤ, ਇਹਦਾ ਕੁਛ ਨਾ ਕੁਛ ਤਾਂ ਕਰਨਾ ਹੀ ਪਊਗਾ। ਮੈਂ ਨਾ ਬਹੁਤ।